ਦੋ ਸਕੇ ਭਰਾ ਮੋਟਰਸਾਈਕਲ ਤੇ ਜਾ ਰਹੇ ਸੀ ਔਰ ਉੱਤੋਂ ਸਫੈਦੇ ਦਾ ਡਾਲ ਡਿੱਗਣ ਕਾਰਨ ਦੋਨਾਂ ਦੇ ਉੱਤੇ ਸਫੈਦਾ ਡਿੱਗ ਗਿਆ। ਔਰ ਇਹ ਘਟਨਾ ਜਿਹੜੀ ਹੈ, ਇਹ ਗੁਰਦਾਸਪੁਰ ਦੀ ਹੈ। ਬੱਬੇਹਾਲੀ ਤੋਂ ਪਹਿਲਾਂ, ਗੁਰਦਾਸਪੁਰ ਤੋਂ ਜਦੋਂ ਤੁਸੀਂ ਬੱਬੇਹਾਲੀ ਪਿੰਡ ਨੂੰ ਜਾਂਦੇ ਹੋ, ਉਸ ਤੋਂ ਪਹੁੰਚਣ ਤੋਂ ਪਹਿਲਾਂ ਰੋਡ ਦੇ ਉੱਤੇ ਵੱਡੇ ਸਫੈਦੇ ਲੱਗੇ ਹੋਏ ਨੇ ਔਰ ਵੱਡੇ ਸਫੈਦਿਆਂ ਵਿੱਚੋਂ ਇੱਕ ਸਫੈਦੇ ਦਾ ਡਾਲ ਡਿੱਗਣ ਕਰਕੇ ਦੋਨਾਂ ਨੂੰ ਲਪੇਟ ਦੇ ਵਿੱਚ ਲੈ ਲਿਆ ਸਫੈਦੇ ਨੇ। ਦੋ ਭਰਾ, ਸਕੇ ਭਰਾ ਦੱਸਦੇ ਆ ਔਰ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਨੇ। ਦੋਨਾਂ ਦੀ ਮੌਕੇ ਤੇ ਹੀ ਦੱਸਦੇ ਆ ਕਿ ਮੌਤ ਹੋ ਗਈ ਆ। ਔਰ ਦੋਨੋਂ ਭਰਾਵਾਂ ਦੀਆਂ ਡੈੱਡ ਬੋਡੀਆਂ ਤੁਸੀਂ ਵੇਖ ਸਕਦੇ ਹੋ ਕਿ ਰੋਡ ਦੇ ਉੱਤੇ ਪਈਆਂ ਨੇ। ਆ ਦੁਨੀਆ ਇਕੱਠੀ ਹੋਈ ਆ ਔਰ ਅਸੀਂ ਅਕਸਰ ਹੀ ਆਪਣੀਆਂ ਖਬਰਾਂ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਬੇਨਤੀ ਕਰਦੇ ਰਹਿੰਦੇ ਆ ਕਿ ਜਿੰਨੇ ਵੀ ਵੱਡੇ ਸਫੈਦੇ, ਜਿੰਨੇ ਵੀ ਵੱਡੇ ਦਰਖਤ ਰੋਡ ਤੇ ਲੱਗੇ ਹੋਏ ਨੇ, ਇਹਨਾਂ ਨੂੰ ਪ੍ਰੋਪਰ ਤੌਰ ਤੇ ਪਿੱਛੇ ਹਟਾਇਆ ਜਾਵੇ, ਇਹਨਾਂ ਦਾ ਮਾਲੀਆ ਇਕੱਠਾ ਕਰਕੇ ਛੋਟੇ ਬੂਟੇ ਲਗਾਏ ਜਾਣ, ਜਿਸ ਦੇ ਨਾਲ ਆਕਸੀਜਨ ਵੀ ਆਵੇ ਔਰ ਲੋਕਾਂ ਦੀ ਜਾਨ ਦੇ ਜਿਹੜੇ ਬਣੇ ਨੇ ਉਹ ਬਚਾਅ ਹੋ ਸਕੇ। ਅਕਸਰ ਹੀ ਬਹੁਤ ਸਾਰੇ ਬੂਟਿਆਂ ਵਿੱਚ ਗੱਡੀਆਂ ਵੱਜਦੀਆਂ ਨੇ, ਬਹੁਤ ਸਾਰੇ ਮੋਟਰਸਾਈਕਲ ਵੱਜਦੇ ਨੇ, ਲੇਕਿਨ ਹਾਦਸੇ ਤੋਂ ਪਰੇ ਕੋਈ ਨਹੀਂ ਰਹਿੰਦਾ। ਸਾਰਿਆਂ ਦੇ ਵੱਧ ਤੋਂ ਵੱਧ ਇੰਜਰੀਆਂ ਹੁੰਦੀਆਂ ਨੇ, ਬਹੁਤ ਸਾਰੀਆਂ ਮੌਤਾਂ ਹੁੰਦੀਆਂ ਨੇ। ਔਰ ਇਹਨਾਂ ਸਫੈਦਿਆਂ ਕਾਰਨ, ਬਹੁਤ ਵੱਡੇ ਸਫੈਦੇ ਨੇ, ਬਹੁਤ ਪੁਰਾਣੇ ਸਫੈਦੇ ਨੇ, 100-100 ਸਾਲ ਪੁਰਾਣੇ ਸਫੈਦੇ, ਔਰ ਇਹਨਾਂ ਸਫੈਦਿਆਂ ਨੇ ਦੋ ਭਰਾਵਾਂ ਦੀ ਜਾਨ ਲੈ ਲਈ ਹੈ। ਔਰ ਇਹ ਤਸਵੀਰਾਂ ਵੇਖ ਸਕਦੇ ਹੋ, ਦੱਸਦੇ ਆ ਕਿ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਇਹ ਦੋਨੋਂ ਭਰਾ ਨੇ ਔਰ ਕਿਤੇ ਜਾ ਰਹੇ ਸੀ ਔਰ ਰਸਤੇ ਵਿੱਚ ਸਫੈਦਾ ਡਿੱਗਣ ਕਰਕੇ ਦੋਨਾਂ ਦੀ ਮੌਤ ਹੋ ਗਈ ਹੈ। ਸਫੈਦਾ ਜਿਹੜਾ ਹੈ ਉਹ ਦੋਵਾਂ ਦੇ ਉੱਤੇ ਡਿੱਗ ਗਿਆ। ਔਰ ਗੁਰਦਾਸਪੁਰ ਤੋਂ ਜਦੋਂ ਤੁਸੀਂ ਕਾਹਨੂੰਵਾਨ ਨੂੰ ਜਾਂਦੇ ਹੋ ਤਾਂ ਕਾਹਨੂੰਵਾਨ ਨੂੰ ਜਾਣ ਤੋਂ ਪਹਿਲਾਂ, ਗੁਰਦਾਸਪੁਰ ਤੋਂ ਬੱਬੇਹਾਲੀ ਪਿੰਡ ਤੋਂ ਪਹਿਲਾਂ, ਬਿਲਕੁਲ ਬੱਬੇਹਾਲੀ ਪਿੰਡ ਦੇ ਕੋਲ ਇਹ ਸਫੈਦਾ ਡਿੱਗਿਆ, ਜਿਸ ਕਰਕੇ ਦੋਨੋਂ ਭਰਾ ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਦੱਸੇ ਜਾ ਰਹੇ ਔਰ ਇਹਨਾਂ ਦੇ ਉੱਤੇ ਹੀ ਇਹ ਸਫੈਦਾ ਡਿੱਗਦਾ। ਫਿਰ ਅਸੀਂ ਗੱਲ ਕਰ ਦਈਏ ਕਿ ਸਰਕਾਰ ਨੂੰ, ਸੰਬੰਧਿਤ ਮਹਿਕਮੇ ਨੂੰ ਅਕਸਰ ਹੀ ਅਸੀਂ ਬੇਨਤੀ ਕਰਦੇ ਰਹਿੰਦੇ ਹਾਂ ਕਿ ਵੱਡੇ ਸਫੈਦਿਆਂ ਦੀ ਆਕਸੀਜਨ ਦੀ ਜਿਹੜੀ ਸਮਤਾ ਉਹ ਘਟ ਗਈ ਹੈ। ਵੱਡੇ ਸਫੈਦੇ, ਵੱਡੇ ਬੂਟੇ, ਪੁਰਾਣੇ ਬੂਟੇ, 100 ਸਾਲ ਪੁਰਾਣੇ ਬੂਟੇ, ਇਹਨਾਂ ਨੂੰ ਨਿਬੇੜਿਆ ਜਾਵੇ ਔਰ ਵਧੀਆ ਬੂਟੇ, ਛੋਟੇ ਬੂਟੇ, ਆਕਸੀਜਨ ਵਾਲੇ ਬੂਟੇ ਲਗਾਏ ਜਾਣ। ਔਰ ਇੱਕ ਵਾਰ ਇਹਨਾਂ ਦੀ ਨਿਲਾਮੀ ਕਰਕੇ ਇਹਨਾਂ ਦਾ ਮਾਲੀਆ ਇਕੱਠਾ ਕਰਕੇ ਵੀ ਛੋਟੇ ਬੂਟੇ ਲੱਗ ਸਕਦੇ ਆ ਔਰ ਲੋਕਾਂ ਦਾ ਬਚਾਅ ਹੋ ਸਕਦਾ। ਗੱਡੀਆਂ ਦੇ ਹਾਦਸੇ ਜਿਹੜੇ ਆ, ਉਹਨਾਂ ਤੋਂ ਬਚਾਅ ਹੋ ਸਕਦਾ। ਜੇ ਅਚਨਚੇਤ ਕੋਈ ਗੱਡੀ ਟਕਰਾ ਵੀ ਜਾਂਦੀ ਆ ਤਾਂ ਬਚਾਅ ਹੋ ਸਕਦਾ। ਅਸੀਂ ਲੋਕ ਬਚਾਉਣੇ ਆ, ਨਾ ਕਿ ਲੋਕ ਮਰਵਾਉਣੇ। ਦੋ ਨੌਜਵਾਨਾਂ ਦੀ, ਦੋ ਭਰਾਵਾਂ ਦੀ ਪਤਾ ਨਹੀਂ ਉਮਰ ਕਿੰਨੀ ਆ। ਸਾਨੂੰ ਵੀਡੀਓ ਆਈਆਂ ਨੇ, ਅਸੀਂ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਰਹੇ ਹਾਂ ਔਰ ਲਾਈਵ ਤਸਵੀਰਾਂ ਨੇ ਸਾਹਮਣੇ, ਤੁਸੀਂ ਡੈੱਡ ਬੋਡੀਆਂ ਪਈਆਂ ਵੇਖ ਸਕਦੇ ਹੋ ਕਿ ਤਸਵੀਰਾਂ ਅਸੀਂ ਪ੍ਰੋਪਰ ਨਹੀਂ ਵਿਖਾ ਸਕਦੇ, ਬਲਰ ਕੀਤੀਆਂ ਹੋਈਆਂ ਨੇ। ਔਰ ਇਹ ਦੋਵੇਂ ਸਕੇ ਭਰਾ ਨੇ, ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਨੇ ਔਰ ਦੋਵਾਂ ਦੀਆਂ ਡੈੱਡ ਬੋਡੀਆਂ। ਔਰ ਕੌਣ ਜ਼ਿੰਮੇਵਾਰ ਹੋਵੇਗਾ? ਸਰਕਾਰ ਜ਼ਿੰਮੇਵਾਰ ਹੈ ਜਾਂ ਸੰਬੰਧਿਤ ਮਹਿਕਮਾ ਜ਼ਿੰਮੇਵਾਰ ਹੈ, ਜਿਸ ਨੇ ਪੁਰਾਣੇ ਬੂਟਿਆਂ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ? ਅਸੀਂ ਅਕਸਰ ਹੀ ਖਬਰਾਂ ਚਲਾਉਂਦੇ ਰਹਿੰਦੇ ਹਾਂ। ਹੁਣ ਵੇਖੋ ਅੱਗੇ ਕੀ ਕਾਰਵਾਈਆਂ ਹੁੰਦੀਆਂ ਨੇ ਜਿਹਨਾਂ ਨੌਜਵਾਨ ਦੋਵਾਂ।